ਦਮਦਮੀ ਟਕਸਾਲ ਦੇ ਪਹਿਲੇ ਮੁਖੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਤੇ ਉਸੇ ਦਮਦਮੀ ਟਕਸਾਲ ਦੇ 14ਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ। ਬਾਬਾ ਦੀਪ ਸਿੰਘ ਜੀ ਦੀ ਤਸਵੀਰ ਦਾ ਤੁਹਾਡੇ ਮਨ ਦੇ ਵਿੱਚ ਕੋਈ ਵੈਰ ਵਿਰੋਧ ਨਹੀਂ ਹੈ, ਪਰ ਉਸੇ ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਨੇ ਤੇ ਉਹਨਾਂ ਦੀ ਤਸਵੀਰ ਦਾ ਵਿਰੋਧ ਕਿਉਂ? ਜਿਨ੍ਹਾਂ ਨੇ ਤੁਹਾਡੀ ਕੌਮ ਨੂੰ, ਤੁਹਾਡੇ ਪੰਥ ਨੂੰ ਜਗਾਇਆ ਵੀ ਸਿੱਖੋ ਛਿੱਤਰ ਖਾਣੇ ਆ ਜਾਂ ਆਜ਼ਾਦੀ ਲੈਣੀ ਹੈ, ਉਸ ਜਰਨੈਲ ਦੀ ਤਸਵੀਰ ਤੋਂ ਡਰਦੇ ਹੋ, ਉਸ ਜਰਨੈਲ ਦੀ ਤਸਵੀਰ ਦਾ ਵਿਰੋਧ ਕਰਦੇ ਹੋ। ਦੁੱਕੀ ਦੇ ਬਣੇ ਕਰਨਲ, ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ, ਇਹਨਾਂ ਦੇ ਭਾਦਾ ਸੀ ਅੱਜ ਸੰਤਾਂ ਦੀ ਤਸਵੀਰ ਦਾ ਵਿਰੋਧ ਕਰਾਂਗੇ। ਅੱਜ ਕੌਣ ਸਾਡੇ ਵਾਸਤੇ ਉਹ ਸੰਤਾਂ ਦੇ ਜਿਹੜੇ ਫੈਨ ਨੇ, ਜਿਹੜੇ ਸੰਤਾਂ ਨੂੰ ਮੰਨਦੇ ਨੇ, ਉੱਠ ਪੈਣਗੇ? ਅਗਲਿਆਂ ਉੱਠ ਕੇ ਵਿਖਾਤਾ। ਫਿਰ ਜਦੋਂ ਛਿੱਤਰ ਪਰੇਡ ਹੋਈ ਨਾ, ਤੇ ਕਰਨਲ ਲੈ ਕੇ ਲੰਡੀ ਦੀ ਗੱਡੀ ਤੇ ਭੱਜ ਗਿਆ।